ਪੰਜਾਬ ਪੁਲਿਸ ਵੱਲੋਂ ਨਸ਼ੇ ਵਿਰੁੱਧ ਚਲਾਈ ਜਾ ਰਹੀ ਮੁਹਿੰਮ ਹੇਠ ਅੱਜ ਬੁਢਲਾਡਾ ਸ਼ਹਿਰ ਦੇ ਵੱਖ-ਵੱਖ ਇਲਾਕਿਆਂ ਦੇ ਵਿੱਚ ਵੱਡੀ ਕਾਰਵਾਈ ਕੀਤੀ ਗਈ। ਡੀਐਸਪੀ ਸਿਕੰਦਰ ਸਿੰਘ ਚੀਮਾ ਦੀ ਅਗਵਾਈ ਹੇਠ ਪੁਲਿਸ ਟੀਮਾਂ ਨੇ ਕਾਸੋ, ਕੋਰਡਨ ਐਂਡ ਸਰਚ ਆਪਰੇਸ਼ਨ ਅਭਿਆਨ ਦੇ ਤਹਿਤ ਕਈ ਸ਼ੱਕੀ ਥਾਵਾਂ ਤੇ ਛਾਪੇਮਾਰੀ ਕੀਤੀ। ਇਸੇ ਦੌਰਾਨ ਪੁਲਿਸ ਦੇ ਵੱਲੋਂ ਕਈ ਘਰਾਂ ਦੀ ਤਲਾਸ਼ੀ ਲਿੱਤੀ ਗਈ। ਸ਼ੱਕ ਦੇ ਆਧਾਰ ਤੇ ਦੋ ਵਿਅਕਤੀਆਂ ਨੂੰ ਰਾਉਂਡ ਅਪ ਕਰਕੇ ਪੁੱਛਗਿੱਛ ਦੇ ਲਈ ਹਿਰਾਸਤ 'ਚ ਲਿਆ ਗਿਆ। ਪੁਲਿਸ ਅਧਿਕਾਰੀਆਂ ਦੇ ਅਨੁਸਾਰ ਇਹ ਕਾਰਵਾਈ ਨਸ਼ਾ ਵਿਰੋਧੀ ਯੁੱਧ ਦਾ ਹਿੱਸਾ ਹੈ, ਜਿਸ ਦੇ ਤਹਿਤ ਸਮਾਜ ਨੂੰ ਨਸ਼ਿਆਂ ਤੋਂ ਪਰੇ ਕਰਨ ਦੇ ਲਈ ਹਰ ਸੰਭਵ ਯਤਨ ਕੀਤੇ ਜਾ ਰਹੇ ਨੇ।
ਪੀ ਸਾਹਿਬ ਦੀਆਂ ਹਦਾਇਤਾਂ ਅਨੁਸਾਰ, ਐਸਐਸਪੀ ਸਾਹਿਬ ਮਾਨਸਾ ਭਗੀਰਥ ਮੀਨਾ ਜੀ ਦੇ ਹੁਕਮ ਅਨੁਸਾਰ ਅੱਜ ਕਾਸੋ ਆਪਰੇਸ਼ਨ ਸਾਰੇ ਪੰਜਾਬ 'ਚ ਹੀ ਕੀਤਾ ਜਾ ਰਿਹਾ, ਜਿਹਦੇ ਸੰਬੰਧ ਵਿੱਚ ਅਸੀਂ ਢੇਹਾ ਬਸਤੀ ਬੁਢਲਾਡਾ ਵਿਖੇ ਮੇਰੇ ਨਾਲ ਐਸਐਚਓ ਸਿਟੀ ਅ, ਆਪਣੇ ਅਮ, ਹਰਵੰਸ ਸਿੰਘ ਤੇ ਕੌਰ ਸਿੰਘ ਤੇ ਸੀਆਈਏ ਇੰਚਾਰਜ ਸਰਦਾਰ ਬਲਕੌਰ ਸਿੰਘ ਜੀ, ਅਸੀਂ ਸਾਰਿਆਂ ਨੇ ਚੈੱਕ ਕੀਤਾ। ਤੇ ਪਹਿਲਾਂ ਵੀ ਇੱਥੋਂ ਅਸੀਂ ਕਾਫੀ ਬਰਾਮਦਗੀ ਕਰ ਚੁੱਕੇ ਹਾਂ ਐਨਡੀ ਦੀ ਤੇ ਉਹ ਹੋਰ ਸਾਰੇ ਕਾਹੇ ਦੀ, ਨਸ਼ਿਆਂ ਦੀ ਇੱਥੋਂ। ਇਸ ਕਰਕੇ ਅੱਜ ਕਾਸੋ ਕੀਤਾ ਗਿਆ। ਅੱਜ ਵੀ ਕੋਈ ਬੰਦੇ ਅਰੈਸਟ ਕੀਤੇ ਗਏ ਨੇ, ਉਹਨਾਂ ਤੇ ਵੀ ਸ਼ਾਮ ਨੂੰ ਜੋ ਕਾਰਵਾਈ ਅਹ, ਹੁਣ ਕਰ ਰਹੇ ਹਾਂ ਕਾਰਵਾਈ, ਉਹਦਾ ਸ਼ਾਮ ਨੂੰ ਰਿਜ਼ਲਟ ਆ ਤੁਹਾਨੂੰ ਦੱਸ ਦਾਂਗੇ।
ਜਿਹੜੇ ਇਸ ਤਰ੍ਹਾਂ ਦੇ ਅਹ, ਨਸ਼ੇ ਨਾਲ ਜੁੜੇ ਹੋਏ ਕਾਰੋਬਾਰ ਕਰਦੇ ਨੇ, ਉਹਨਾਂ ਵਾਸਤੇ ਕੀ ਹਦਾਇਤ ਤੁਸੀਂ ਸਖਤੀ ਦੇ?
ਉਹਨਾਂ ਨੂੰ ਜਿਹੜੇ ਬੇਲ ਆਊਟ ਤੇ ਨੇ, ਉਹਨਾਂ ਦੀ ਦੁਬਾਰਾ ਫੇਰ ਚੈਕਿੰਗ ਕੀਤੀ ਜਾਂਦੀ ਹੈ, ਉਹਨਾਂ ਨੂੰ ਅਰੈਸਟ ਵੀ ਕੀਤਾ ਜਾਂਦਾ, ਜੋ ਉਹਨਾਂ ਕੋਲੋਂ ਮਿਲਦਾ ਉਹ ਤੇ ਕਾਰਵਾਈ ਵੀ ਕੀਤੀ ਜਾ ਰਹੀ ਹੈ ਉਹਨਾਂ ਤੇ।
ਤੱਕ ਦਾ ਪੰਜਾਬ ਨੂੰ ਆਪਾਂ ਨਸ਼ਾ ਮੁਕਤ ਐਲਾਨ ਕਰ ਚੁੱਕੇ ਹਾਂ ਜੀ, ਲੇਕਿਨ ਫਿਰ ਵੀ ਕੋਈ ਐਸੇ ਸ਼ਰਾਰਤੀ ਅਨਸਰ ਨੇ ਜਿਹੜੇ ਅੱਜ ਵੀ ਧੰਦਾ ਕਰ ਰਹੇ ਨੇ। ਕਿਉਂ ਨਹੀਂ ਕਾਮਯਾਬ ਹੋ ਰਹੀ ਪੁਲਿਸ ਉਹਨਾਂ ਨੂੰ ਰੋਕਣ ਦੇ ਵਿੱਚ?
ਇਹ ਪੁਲਿਸ ਕਾਮਯਾਬ ਤਾਂ ਹੋ ਰਹੀ ਆ, ਹੋਈ ਹੋਈ ਆ। ਤੇ ਜਿਹੜਾ ਇੱਥੇ ਕੋਈ ਪੰਜਾਬ 'ਚ ਜਾਂ ਇੱਥੇ ਇੱਥੇ ਕੋਈ ਨਸ਼ਾ ਨਹੀਂ ਬਣਦਾ, ਨਸ਼ਾ ਕੋਈ ਬਾਹਰੋਂ ਹੀ ਆ ਜਾਂਦਾ, ਕੋਈ ਲੈ ਆਉਂਦਾ, ਉਹ ਚੋਰੀ ਛੁ- ਛੁਪੇ ਉਹ ਕਰ ਜਾਂਦਾ, ਨਹੀਂ ਤਾਂ ਇੱਥੇ ਕੋਈ ਆਮ ਨਹੀਂ ਨਸ਼ਾ ਹੈਗਾ।
ਅੱਜ ਕੋਈ ਇਸ ਤਰ੍ਹਾਂ ਦਾ ਵਿਅਕਤੀ ਮਿਲਿਆ ਹੋਵੇ ਤਾਂ ਆਪਾਂ ਚੈਕਿੰਗ
ਅੱਜ ਮਿਲੇ ਇੱਕ ਦੋ, ਉਹਨਾਂ ਨੂੰ ਚੈੱਕ ਕਰ ਰਹੇ ਆ ਅਫਸਰ ਸਾਹਿਬਾਨ ਦੇ।
ਕੋਈ ਵਹੀਕਲ ਵੀ ਤੁਸੀਂ ਕੋਈ ਅੱਜ ਰਾਉਂਡ ਅਪ ਕੀਤਾ?
ਅੱਜ ਵਹੀਕਲ ਵੀ ਇੱਕ ਚੈੱਕ ਕਰਿਆ ਸੀ ਇੰਚਾਰਜ ਸਾਹਿਬ ਨੇ ਤੇ ਉਸ ਦੀ ਵੀ ਕਾਗਜ਼ ਪੱਤਰ ਚੈੱਕ ਕਰਕੇ ਉਹਦੇ ਵੀ ਕਾਰਵਾਈ ਕੀਤੀ ਜਾਊਗੀ।
ਕੀ ਮੈਸੇਜ ਦਿਓਗੇ ਕੋਈ ਐਸਾ ਸ਼ਰਾਰਤੀ ਅਨਸਰ ਨੂੰ, ਕੀ ਕਹੋਗੇ ਵੀ ਨਸ਼ਾ ਦਾ ਧੰਦਾ ਕਰ ਰਹੇ ਹੋ?
ਨਸ਼ਾ ਬਸ ਤਕਰੀਬਨ ਹੌਲੀ ਹੌਲੀ ਟਾਈਮ ਲੱਗਦਾ ਹੁੰਦਾ ਹਰ ਇੱਕ ਚੀਜ਼ ਨੂੰ, ਖ- ਖਤਮ ਹੋਈ ਜਾਊ, ਹੋਇਆ ਹੀ ਪਿਆ ਤਕਰੀਬਨ। ਸਾਰੀ ਪ- ਜ਼ੋਰ ਪਬਲਿਕ ਵੀ ਸਾਥ ਦੇ ਰਹੀ ਆ, ਹੁਣ ਸਾਰੇ ਸਾਥ ਦੇ ਰਹੇ ਨੇ। ਪਹਿਲਾਂ ਨਹੀਂ ਦਿੰਦੇ ਸੀ, ਹੁਣ ਸਾਰੇ ਹਰ ਕਿਸੇ ਦੇ ਘਰ ਵੱਲ ਨੂੰ ਜਦ ਨਸ਼ਾ ਤੁਰਨ ਲੱਗਿਆ, ਪਬਲਿਕ ਸਾਥ ਦੇਣ ਲੱਗ ਗਈ। ਪੁਲਿਸ ਤਾਂ ਬਹੁਤ ਜ਼ਿਆਦਾ ਹਰ ਰੋਜ਼ ਡੇਲੀ ਬੇਸ ਤੇ ਮਿਹਨਤ ਬਹੁਤ ਜ਼ਿਆਦਾ ਕਰ ਰਹੀ ਆ।
ਬਿੱਟੂ ਬੁਢਲਾਡਾ ਦੀ report, K R T News Network.
One of the premium and prestigious professional institutes, providing a wide range of professional courses with one hundred percent placement assistance. We are Sri Sai Group of Institutes.